ਬੈਂਕਾਂ ਦੇ ਜਿਹੜੇ ਰੇਟ ਆਫ ਇੰਟਰਸਟ ਆ, ਕੋਈ ਘਟਾਏ ਨਹੀਂ ਗਏ, ਜਿਸ ਨਾਲ ਜੋ ਛੋਟੀ ਜਿਹੜੀ ਇੰਡਸਟਰੀ ਆ ਜਾਂ ਮੀਡੀਅਮ ਆ, ਉਹਨੂੰ ਜਿਹੜਾ ਆ ਜ਼ਿਆਦਾ ਨੁਕਸਾਨ।
ਸਾਨੂੰ ਜੇ ਚਾਈਨਾ ਨੂੰ ਅਸੀਂ ਬੀਟ ਕਰਨਾ, ਉਹਦੇ ਲਈ ਸਾਨੂੰ ਮਸ਼ੀਨਰੀ ਇੰਪੋਰਟ ਕਰਨੀ ਪੈਣੀ ਆ ਔਰ ਉਹ 'ਤੇ ਸਾਨੂੰ ਫਰੀ ਇੰਟਰਸਟ ਲੋਨ ਦੇਣਾ ਚਾਹੀਦਾ ਗੌਰਮੈਂਟ ਨੂੰ, ਤਾਂ ਕਿ ਜਿਹੜੀ ਸਾਡੀ ਪੰਜਾਬ ਦੀ ਛੋਟੀ ਇੰਡਸਟਰੀ ਆ, ਔਰ ਇੰਡੀਆ 'ਚ ਐਮ ਐਸ ਐਮ ਈ ਸਭ ਨਾਲੋਂ ਜ਼ਿਆਦਾ ਪੰਜਾਬ 'ਚ ਹੀ ਆ, ਔਰ ਇਹਨੂੰ ਬਚਾਉਣ ਲਈ ਇਹ ਉਪਰਾਲਾ ਗੌਰਮੈਂਟ ਦਾ, ਸੈਂਟਰ ਦਾ ਚਾਹੀਦਾ ਸੀਗਾ ਔਰ ਉਹਨਾਂ ਨੇ ਆਪਣੇ ਬਜਟ 'ਚ ਇਹਦੇ ਬਾਰੇ ਕੋਈ ਨਹੀਂ ਰੱਖਿਆ।
ਮੋਦੀ ਸਰਕਾਰ ਦੇ ਤੀਜੇ ਕਾਰਜਕਾਲ ਦਾ ਅੱਜ ਪਹਿਲਾ ਬਜਟ ਪੇਸ਼ ਕੀਤਾ ਗਿਆ, ਜਿਸ ਨੂੰ ਲੈ ਕੇ ਲੁਧਿਆਣਾ ਦੇ ਇੰਡਸਟਰੀਅਲਿਸਟਾਂ ਦੀ ਕੀ ਰਾਏ ਹੈ? ਸਾਡੇ ਨਾਲ ਵੱਖ-ਵੱਖ ਇੰਡਸਟਰੀ ਦੇ ਨੁਮਾਇੰਦੇ ਮੌਜੂਦ ਆ, ਗੱਲਬਾਤ ਕਰਦੇ ਹਾਂ। ਸਾਈਕਲ ਇੰਡਸਟਰੀ ਸਮੇਤ ਹੋਰ ਤਮਾਮ ਇੰਡਸਟਰੀਆਂ ਦੇ ਨੁਮਾਇੰਦੇ ਅੱਜ ਇਕੱਠੇ ਹੋਏ ਹੋਏ ਨੇ, ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਸਾਈਕਲ ਇੰਡਸਟਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਇਸ ਬਜਟ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਜੀਤ ਸਿੰਘ, President, United Cycle Parts. Sir, ਇਸ ਬਜਟ ਦੇ ਵਿੱਚ ਸਾਨੂੰ ਬਹੁਤ ਉਮੀਦਾਂ ਸੀ ਸਰਕਾਰ ਤੋਂ, ਕਿਉਂ ਇਲੈਕਸ਼ਨਾਂ ਤੋਂ ਪਹਿਲੇ ਜਦੋਂ ਲੁਧਿਆਣੇ ਦੇ ਵਿੱਚ ਵਿੱਤ ਮੰਤਰੀ ਸਾਹਿਬ ਵੀ ਆਏ ਔਰ ਪਿਊਸ਼ ਗੋਇਲ ਜੀ ਵੀ ਆਏ, ਅਸੀਂ ਆਪਣੀ ਰਿਪਰੈਜ਼ੈਂਟੇਸ਼ਨਸ ਵੀ ਦਿੱਤੀਆਂ ਔਰ ਓਪਨ ਪੂਰੀਆਂ ਗੱਲਾਂ ਹੋਈਆਂ ਔਰ ਉਹਨਾਂ ਨੇ ਸਾਡੀਆਂ ਗੱਲਾਂ ਸਮਝ ਕੇ ਔਰ ਯਕੀਨ ਦਿਲਾਇਆ ਵੀ ਇਹ ਤੁਹਾਡੇ ਪੁਆਇੰਟ ਸਾਰੇ ਵਾਜਿਬ ਨੇ, ਪੁਆਇੰਟਸ ਵੈਲਿਡ ਨੇ ਔਰ ਅਸੀਂ ਇਹਨਾਂ ਤੇ ਹੰਡਰਡ ਪਰਸੈਂਟ ਐਤਕੀ ਬਜਟ ਦੇ ਵਿੱਚ ਤੁਹਾਨੂੰ ਰਾਹਤ ਦਾਂਗੇ। ਔਰ ਬਹੁਤ ਨਿਰਾਸ਼ਾ ਹੈ ਜੀ, ਉਹ ਪੁਆਇੰਟਾਂ ਨੂੰ ਟੱਚ ਤੱਕ ਨਹੀਂ ਕੀਤਾ ਗਿਆ।
ਤਾਂ ਕਿਹੜੇ ਐਸੇ ਪੁਆਇੰਟ ਸੀਗੇ ਜਿਸ ਨੂੰ ਤੁਸੀਂ ਜਦੋਂ ਮੀਟਿੰਗਸ ਹੋਈਆਂ ਸੀ ਇਲੈਕਸ਼ਨਾਂ ਤੋਂ ਪਹਿਲਾਂ ਉਹ ਡਿਸਕਸ ਕੀਤਾ ਸੀਗਾ, ਜਿਹੜੇ ਪੂਰੇ ਨਹੀਂ ਹੋਏ?
ਸਰ, ਬਰਨਿੰਗ ਇਸ਼ੂ ਸੀ ਸਾਡਾ ਔਰ ਅੱਜ ਵੀ ਹੈਗਾ, ਤਰਤਾਲੀ ਬੀ ਐਚ ਤਰਤਾਲੀ ਬੀ ਐਚ ਜਿਹੜਾ ਇਨਕਮ ਟੈਕਸ ਦਾ ਲਾਅ ਬਣਵਾਇਆ ਹੈ, ਅਸੀਂ ਉਹਦੀ ਅਗੇਂਸਟ ਨਹੀਂ ਆ, ਅਸੀਂ ਬਿਲਕੁਲ ਨਹੀਂ ਕਹਿੰਦੇ ਉਹਨੂੰ ਖਾਰਜ ਕਰੋ, ਅਸੀਂ ਉਹਨੂੰ ਰੈਕਟੀਫਿਕੇਸ਼ਨ ਦੀ ਗੱਲ ਕਹੀ ਸੀ। ਸਰ, ਇੱਦਾਂ ਹੈ, ਸਾਡੀ ਸਾਈਕਲ ਇੰਡਸਟਰੀ ਹੈ, ਇੱਕ ਸੌ ਤਿੰਨ ਪੁਰਜੇ ਜੋੜ ਕੇ ਇੱਕ ਕੰਪਲੀਟ ਸਾਈਕਲ ਬਣਦਾ। ਉਸ ਤੋਂ ਬਾਅਦ ਉਹਨੂੰ ਇੱਥੋਂ ਟਰਾਂਸਪੋਰਟ ਦੇ ਜ਼ਰੀਏ ਅਸਾਮ 'ਚ ਵੀ ਭੇਜਿਆ ਜਾਂਦਾ, ਨਾਗਾਲੈਂਡ ਵੀ ਭੇਜਿਆ ਜਾਂਦਾ। ਉੱਥੇ ਪਹੁੰਚਣ ਤੋਂ ਬਾਅਦ ਉਹ ਜਿਹੜਾ ਡੀਲਰ ਹੈ, ਉਹ ਅੱਗੇ ਡਿਸਟ੍ਰੀਬਿਊਟਰ ਨੂੰ ਵੇਚਦਾ, ਡਿਸਟ੍ਰੀਬਿਊਟਰ ਦੁਕਾਨਦਾਰ ਨੂੰ ਵੇਚਦਾ ਔਰ ਦੁਕਾਨਦਾਰ ਅੱਗੇ ਬੰਦੇ ਨੂੰ ਵੇਚ ਕੇ ਪੈਸੇ ਲੈ ਕੇ ਦਿੰਦਾ। ਸਰ, ਇਹ ਪੰਤਾਲੀ ਡੇਜ਼ ਦੇ ਵਿੱਚ ਸਾਈਕਲ ਪੂਰਾ ਹੀ ਨਹੀਂ ਹੋ ਸਕਦਾ। ਸਰਕਾਰ ਨੂੰ ਇਹ ਕਿਹਾ ਸੀ ਵੀ ਇਹਦਾ ਟਾਈਮ ਥੋੜ੍ਹਾ ਹੈ, ਵਧਾ ਕੇ ਇਹਨੂੰ ਸਹੀ ਕਰ ਦਿਓ। ਔਰ ਸਰ, ਇਹਦੇ ਵਿੱਚ ਜੋ ਸਭ ਤੋਂ ਵੱਡੀ ਦਿੱਕਤ ਸੀਗੀ, ਇਹਦੇ ਵਿੱਚ ਉਹਨਾਂ ਨੇ ਪੂਰੇ ਇੰਡਸਟਰੀ ਨੂੰ ਇਨਵੋਲਵ ਨਹੀਂ ਕੀਤਾ ਸੀ, ਓਨਲੀ ਐਮਐਸਐਮਈ ਨੂੰ ਕੀਤਾ।
ਇਸ ਪੁਆਇੰਟ ਤੋਂ ਇਲਾਵਾ ਹੋਰ ਕਿਹੜੀਆਂ ਉਮੀਦਾਂ ਸੀਗੀਆਂ? ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਬਜਟ ਨੂੰ? ਵਪਾਰੀਆਂ ਨੂੰ ਲੈ ਕੇ ਕਾਫੀ ਉਮੀਦਾਂ ਸੀ, ਮੋਦੀ ਸਰਕਾਰ ਦੇ ਤੀਜਾ ਕਾਰਜਕਾਲ ਦਾ ਪਹਿਲਾ ਬਜਟ ਆ, ਕਿਸ ਤਰ੍ਹਾਂ ਦੇਖਦੇ ਹੋ?
ਕੇਂਦਰ ਸਰਕਾਰ ਨੇ ਜਿਹੜਾ ਅੱਜ ਬਜਟ ਪੇਸ਼ ਕੀਤਾ, ਉਹ ਬਿਲਕੁਲ ਹੀ ਨਿਰਾਸ਼ਾਯੋਗ ਆ, ਕਿਉਂਕਿ ਜਿਹੜੇ ਬਜਟ ਦੇ ਵਿੱਚ ਅਸੀਂ ਸਾਨੂੰ ਉਮੀਦ ਸੀ ਵੀ ਅਪਗ੍ਰੇਸ਼ਨ ਲਈ, ਸਾਈਕਲ ਦੀ ਅਪਗ੍ਰੇਸ਼ਨ ਲਈ ਕੋਈ ਨਾ ਕੋਈ ਸਪੈਸ਼ਲ ਪੈਕੇਜ ਦਊਗੇ, ਇੱਦਾਂ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ। ਬੈਂਕਾਂ ਦੇ ਜਿਹੜੇ ਰੇਟ ਆਫ ਇੰਟਰਸਟ ਆ, ਕੋਈ ਘਟਾਏ ਨਹੀਂ ਗਏ, ਜਿਸ ਨਾਲ ਜੋ ਛੋਟੀ ਜਿਹੜੀ ਇੰਡਸਟਰੀ ਆ ਜਾਂ ਮੀਡੀਅਮ ਆ, ਉਹਨੂੰ ਜਿਹੜਾ ਆ ਜ਼ਿਆਦਾ ਨੁਕਸਾਨ ਆ।
ਹਾਂ, ਵਿਸ਼ਵਕਰਮਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਐਮਐਸਐਮਈ ਨੂੰ ਰਿਪਰੈਜ਼ੈਂਟ ਕਰਦੇ ਹੋ, ਐਮਐਸਐਮਈ ਵਾਸਤੇ ਇਸ ਵਾਰ ਦੇ ਬਜਟ ਕੀ ਪ੍ਰੋਵੀਜ਼ਨਾਂ ਰੱਖੀਆਂ ਗਈਆਂ, ਕੀ ਕੋਈ ਮਿਲਿਆ ਵਾ?
ਦੇਖੋ, ਮਿਲਿਆ ਤਾਂ ਕੁਛ ਨਹੀਂ ਹੈਗਾ ਵਾ, ਔਰ ਐਮ ਐਸ ਐਮ ਈ ਦੇ ਤਾਂ ਹਾਲ ਸਾਡਾ ਮਤਲਬ ਕੋਈ ਸੁਣਦੇ ਹੀ ਨਹੀਂ ਹੈ, ਕਿਉਂਕਿ ਸਾਨੂੰ ਬਹੁਤ ਦਿੱਕਤਾਂ ਵਾ, ਛੋਟੀ ਇੰਡਸਟਰੀ ਆ ਅਸੀਂ, ਖਾਸ ਕਰਕੇ ਲੁਧਿਆਣੇ ਵਾਲਿਆਂ ਨੂੰ। ਔਰ ਇਹ ਬਜਟ ਦੇਖਿਆ ਜਾਵੇ ਤਾਂ ਮਤਲਬ ਬਿਹਾਰ ਔਰ ਆਂਧਰਾ ਪ੍ਰਦੇਸ਼ ਦਾ ਬਜਟ ਆ, ਪੰਜਾਬ ਨੂੰ ਤਾਂ ਬਿਲਕੁਲ ਹੀ ਇਗਨੋਰ ਕਰਤਾ ਇਹਨਾਂ ਨੇ। ਔਰ ਖਾਸ ਕਰਕੇ ਜਿਹੜੀ ਸਾਡੀ ਐਮ ਐਸ ਐਮ ਇੰਡਸਟਰੀ ਆ, ਸਾਨੂੰ ਬਹੁਤ ਦਿੱਕਤਾਂ ਵਾ। ਜਿਹੜਾ ਇਹਨਾਂ ਨੇ ਫੋਰਟੀ ਫੋਰਟੀ ਥਰੀ ਬੀ ਕਾਨੂੰਨ ਲਾਗੂ ਕੀਤਾ, ਉਹ 'ਚ ਕੁਛ ਅਮੈਂਡਮੈਂਟ ਦੀ ਜ਼ਰੂਰਤ ਸੀ, ਉਹ ਇਹਨਾਂ ਨੇ ਨਹੀਂ ਕੀਤੀ। ਕੁਛ ਸਾਡੀ ਪ੍ਰੋਬਲਮ ਸੀ ਵੀ ਮਸ਼ੀਨਾਂ ਨੂੰ ਅਪਗ੍ਰੇਡ ਕਰਨ ਵਾਸਤੇ ਕੁਛ ਸਾਨੂੰ ਫੰਡ ਚਾਹੀਦਾ ਵਾ, ਕਿਉਂਕਿ ਲੁਧਿਆਣੇ ਦੇ ਵਿੱਚ ਅਸੀਂ ਜੁਗਾੜੂ ਤਰੀਕੇ ਨਾਲ ਕੰਮ ਕਰਦੇ ਹਾਂ। ਅਗਰ ਚ ਤੇਵਾਨ ਜਾਂ ਚਾਈਨਾ ਦੇਖਿਆ ਜਾਵੇ, ਉਹ ਸਾਡੇ ਤੋਂ ਤਕਰੀਬਨ ਬਹੁਤ ਜ਼ਿਆਦਾ ਅੱਗੇ ਹੈਗੇ, ਅਸੀਂ ਸੋਚ ਵੀ ਨਹੀਂ ਸਕਦੇ ਉੱਥੇ ਪਹੁੰਚਣ ਤੱਕ। ਅਗਰ ਸਾਡੇ ਕੋਲ ਮਦਰ ਮਸ਼ੀਨ ਸਾਡੀ ਨਹੀਂ ਚੰਗੀ ਹੋਊਗੀ ਤਾਂ ਅਸੀਂ ਪ੍ਰੋਡਕਟ ਚੰਗੇ ਨਹੀਂ ਬਣਾ ਪਾਵਾਂਗੇ।
ਤਾਂ ਕੁੱਲ ਮਿਲਾ ਕੇ ਨਿਰਾਸ਼ਾ ਹੋਈ ਹੈ।
ਕੁੱਲ ਮਿਲਾ ਕੇ ਤਾਂ ਦੇਖਿਆ ਜਾਵੇ ਤਾਂ ਬਿਲਕੁਲ ਹੀ ਨਿਰਾਸ਼ਾ ਹੈਗੀ ਆ, ਕਿਉਂਕਿ ਪਿੱਛੇ ਵਿੱਤ ਮੰਤਰੀ ਜੀ ਇੱਥੇ ਆਏ ਸੀ ਲੁਧਿਆਣੇ, ਉਹਨਾਂ ਨੇ ਸਾਡੇ ਨਾਲ ਫੇਸ ਟੂ ਫੇਸ ਗੱਲ ਕੀਤੀ ਸੀ ਵੀ ਤੁਹਾਡੇ ਜਿਹੜੇ ਪ੍ਰੋਬਲਮਾਂ ਵਾ, ਵੀ ਅਸੀਂ ਆਫਟਰ ਇਲੈਕਸ਼ਨ ਅਗਰ ਸਾਡੀ ਗੌਰਮੈਂਟ ਜਿੱਤ ਜਾਂਦੀ ਹੈ, ਅਸੀਂ ਸਾਰਿਆਂ ਨੇ ਜਿਤਾਇਆ, ਗੌਰਮੈਂਟ ਜਿੱਤ ਗਈ ਆ। ਪਰ ਅੱਜ ਸਾਨੂੰ ਲੱਗ ਰਿਹਾ ਸੀ ਵੀ ਬਜਟ ਦੇ ਵਿੱਚ ਬੜਾ ਕੁਛ ਜੋ ਅਸੀਂ ਫੇਸ ਟੂ ਫੇਸ ਗੱਲ ਕੀਤੀ ਸੀ, ਪਰ ਬਿਲਕੁਲ ਹੀ ਉਹ ਉਹਨਾਂ ਨੇ ਉਹ ਉਹ ਸਾਡੇ ਮੁੱਦੇ ਬਿਲਕੁਲ ਟੱਚ ਨਹੀਂ ਕੀਤੇ ਹੈ।
ਤਾਂ ਢਿੱਲੋਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇੰਡਸਟਰੀ ਨੂੰ ਗਰੋਥ ਕਰਨ ਦੇ ਵਿੱਚ? ਤੁਸੀਂ ਐਗਜੀਬਿਸ਼ਨ ਲਗਾਉਂਦੇ ਹੋ, ਵਰਲਡ ਵਾਈਡ ਜਿਹੜਾ ਆ ਪਾਰਟੀਸਪੇਟ ਭਾਗ ਲੈਂਦੇ ਆ, ਪਰ ਇਸ ਵਾਰ ਦੇ ਬਜਟ ਦੇ ਵਿੱਚ ਕੀ ਉਮੀਦਾਂ ਸੀਗੀਆਂ, ਕੀ ਨਿਰਾਸ਼ਾ?
ਦੇਖੋ, ਐਮ ਜਿਹੜੀ ਐਸ ਐਮ ਈ ਹੈ ਸਾਡੀ, ਇਹ ਬੈਕਬੋਨ ਹੈ ਇੰਡੀਆ ਦੀ ਇਕੋਨਮੀ ਦੀ। ਤਾਂ ਐਸ ਐਮ ਈਜ਼ ਨੂੰ ਬਹੁਤ ਸਾਰੇ ਸਪੈਸ਼ਲ ਪੈਕੇਜ ਦੇਣੇ ਚਾਹੀਦੇ ਸੀ ਇਹਨਾਂ ਨੂੰ, ਜਿਹੜੇ ਕਿ ਨਹੀਂ ਆਏ। ਜਿਸ ਤਰ੍ਹਾਂ ਕਿ machinery upgradation, technology technology upgradation ਜਾਂ ਕਹਿ ਲਓ ਕੋਈ ਕੋਲੈਟਰਲ ਫਰੀ ਲੋਨ, ਜਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ ਉਹ ਨਹੀਂ ਹੋਈਆਂ। ਔਰ ਇੱਕ ਹੋਰ ਚਾਹੀਦਾ ਸੀ ਕਿ ਪੂਰੇ ਜਿਹੜੇ ਸਾਡੇ ਇੰਡੀਆ ਦੇ ਵਿੱਚ ਟੀਅਰ ਟੂ ਸਿਟੀਜ਼ ਨੇ, ਉਹਨਾਂ ਦੇ ਵਿੱਚ ਡਿਸਪਲੇ ਲਈ, ਐਗਜ਼ੀਬਿਸ਼ਨ ਸੈਂਟਰਸ ਲਈ ਕੋਈ ਸਪੈਸ਼ਲ ਪੈਕੇਜ ਚਾਹੀਦਾ, ਜਿਹੜਾ ਕਿ ਨਹੀਂ ਆਇਆ। ਤਾਂ ਇਹ ਚੀਜ਼ਾਂ ਜ਼ਰੂਰੀ ਸੀਗੀਆਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀ।
ਤਾਂ ਇਨਕਮ ਟੈਕਸ ਦੀ ਸਲੈਬ ਨੂੰ ਲੈ ਕੇ ਵੀ ਚੇਂਜਸ ਆਏ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਠੀਕ ਹੈ, ਉਹ ਵੀ ਕੋਈ ਬਹੁਤ ਜ਼ਿਆਦਾ ਵੱਡਾ ਚੇਂਜ ਤਾਂ ਨਹੀਂ ਹੈ, ਨੋਰਮਲ ਚੇਂਜ ਹੈ, ਠੀਕ ਹੈ, ਓਕੇ।
ਨਵਯੁਗ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਬਜਟ ਆ ਛੋਟੀ ਇੰਡਸਟਰੀ ਲਈ ਅੱਛਾ ਨਹੀਂ ਹੈਗਾ। ਇਹ ਛੋਟੀ ਇੰਡਸਟਰੀ ਦਾ ਬਹੁਤ ਘੱਟ ਧਿਆਨ ਰੱਖਿਆ ਗਿਆ, ਖਾਸ ਕਰਕੇ ਜਿਹੜੀ ਸਾਡੀ ਸਾਈਕਲ ਪਾਰਟਸ ਇੰਡਸਟਰੀ ਆ। ਇਹਦੇ 'ਚ ਸਾਨੂੰ ਜੇ ਚਾਈਨਾ ਨੂੰ ਅਸੀਂ ਬੀਟ ਕਰਨਾ, ਉਹਦੇ ਲਈ ਸਾਨੂੰ ਮਸ਼ੀਨਰੀ ਇੰਪੋਰਟ ਕਰਨੀ ਪੈਣੀ ਆ ਔਰ ਉਹ 'ਤੇ ਸਾਨੂੰ ਫਰੀ ਇੰਟਰਸਟ ਲੋਨ ਦੇਣਾ ਚਾਹੀਦਾ ਗੌਰਮੈਂਟ ਨੂੰ, ਤਾਂ ਕਿ ਜਿਹੜੀ ਸਾਡੀ ਪੰਜਾਬ ਦੀ ਛੋਟੀ ਇੰਡਸਟਰੀ ਆ, ਔਰ ਇੰਡੀਆ 'ਚ ਐਮ ਐਸ ਐਮ ਈ ਸਭ ਨਾਲੋਂ ਜ਼ਿਆਦਾ ਪੰਜਾਬ 'ਚ ਹੀ ਆ, ਔਰ ਇਹਨੂੰ ਬਚਾਉਣ ਲਈ ਇਹ ਉਪਰਾਲਾ ਗੌਰਮੈਂਟ ਦਾ, ਸੈਂਟਰ ਦਾ ਚਾਹੀਦਾ ਸੀਗਾ ਔਰ ਉਹਨਾਂ ਨੇ ਆਪਣੇ ਬਜਟ 'ਚ ਇਹਦੇ ਬਾਰੇ ਕੋਈ ਨਹੀਂ ਰੱਖਿਆ। ਉਸ ਤੋਂ ਬਾਅਦ ਸਾਡਾ ਉਹ ਤਰਤਾਲੀ ਬੀ ਦਾ ਮਸਲਾ ਭਗਤ ਦਾ ਸੀਗਾ, ਉਹ ਵੀ ਇੱਦਾਂ ਹੀ ਚਲਾ ਗਿਆ। ਇੱਕ ਸਾਡੀ ਡਿਮਾਂਡ ਸੀਗੀ ਸਾਈਕਲ ਟਰੈਕ ਬਣਾਉਣ ਦੀ, ਜਿਹੜੇ ਕਿ ਇੰਡੀਆ ਲੈਵਲ 'ਤੇ ਅਸੀਂ ਪਹਿਲਾਂ ਕਹਿ ਕੇ ਆਏ ਸੀ। ਮੰਤਰੀ ਸਾਹਿਬ ਪੂਰੀ ਸਾਹਿਬ ਸੀਗੇ ਸਾਡੇ ਉਦੋਂ, ਉਹਨਾਂ ਨੂੰ ਵੀ ਅਸੀਂ ਮੈਮੋਰੰਡਮ ਦੇ ਕੇ ਆਏ ਸੀਗੇ ਔਰ ਇੱਥੇ ਮੰਤਰੀ ਆਏ ਤਾਂ ਇਹਨਾਂ ਨੂੰ ਵੀ ਕਿਹਾ ਸੀਗਾ ਵੀ ਸਾਡੇ ਲਈ ਸਾਈਕਲ ਟਰੈਕ ਜ਼ਰੂਰ ਬਣਾਇਆ ਜਾਵੇ, ਤਾਂ ਕਿ ਇੱਕ ਸਾਈਕਲ ਜਿਹੜਾ ਹੈਗਾ ਪੋਲੂਸ਼ਨ ਤੋਂ ਬਗੈਰ ਆਏ, ਕੋਈ ਪੋਲੂਸ਼ਨ ਨਹੀਂ ਫੈਲਾਉਂਦਾ ਔਰ ਸਿਹਤ ਲਈ ਵੀ ਅੱਛਾ ਆ, ਸਿਹਤ ਵੀ ਬਣਾਉਂਦਾ ਲੋਕਾਂ ਦੀ। ਔਰ ਜੇ ਸਾਈਕਲ ਟਰੈਕ ਇੱਥੇ ਬਣ ਜਾਵੇ ਤਾਂ ਲੋਕ ਸਾਈਕਲ ਚਲਾਉਣ ਨੂੰ ਪ੍ਰੈਫਰੈਂਸ ਕਰਨਗੇ ਹੁਣ ਤਾਂ ਸਾਈਕਲ ਦੀ
ਤਾਂ ਕਹਿਣ ਦਾ ਮਤਲਬ ਇਲੈਕਸ਼ਨਾਂ ਤੋਂ ਪਹਿਲਾਂ ਜਿਹੜੇ ਮੁੱਦੇ ਤੁਹਾਡੇ ਨਾਲ ਡਿਸਕਸ ਕੀਤੇ ਗਏ, ਜਿਨ੍ਹਾਂ ਤੇ ਤੁਹਾਨੂੰ ਅ, ਆਸ਼ਵਾਸਨ ਦਿੱਤਾ ਗਿਆ ਸੀਗਾ ਕਿ ਬਜਟ ਦੇ ਵਿੱਚ ਉਹਦੇ ਪ੍ਰੋ ਪ੍ਰੋਵੀਜ਼ਨ ਰੱਖਾਂਗੇ, ਉਹ ਪੂਰੇ ਨਹੀਂ ਕੀਤੇ ਗਏ।
ਉਹ ਬਿਲਕੁਲ ਨਹੀਂ ਪੂਰੇ ਹੋਏ ਔਰ ਸਾਨੂੰ ਬੜਾ ਹੀ ਬਜਟ ਤੋਂ ਨਿਰਾਸ਼ਾ ਮਿਲੀ ਆ। ਅੱਜ ਜਿਹੜਾ ਬਜਟ ਆ, ਪੰਜਾਬ ਨੂੰ ਛੱਡ ਕੇ ਦੋ ਸਟੇਟਾਂ ਨੂੰ ਜ਼ਿਆਦਾ ਦਿੱਤਾ ਗਿਆ ਫਾਇਦਾ ਆ ਔਰ ਪੰਜਾਬ ਦੀ ਛੋਟੀ ਇੰਡਸਟਰੀ ਨੂੰ ਕੁਛ ਵੀ ਨਹੀਂ ਦਿੱਤਾ ਗਿਆ।
ਜੀ ਬਿਲਕੁਲ, ਇਹ ਸੀਗੇ ਲੁਧਿਆਣਾ ਦੇ ਇੰਡਸਟਰੀਜ਼ ਜਿਹੜੇ ਬਜਟ ਬਜਟ ਨੂੰ ਲੈ ਕੇ ਆਪਣੀ ਨਿਰਾਸ਼ਾ ਜ਼ਾਹਿਰ ਕਰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਇਲੈਕਸ਼ਨਸ ਤੋਂ ਪਹਿਲਾਂ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਸਮੇਤ ਹੋਰ ਮੰਤਰੀਆਂ ਵੱਲੋਂ ਵਪਾਰੀਆਂ ਕੋਲੋਂ ਫੀਡਬੈਕ ਲਿੱਤਾ ਗਿਆ ਸੀ, ਪਰ ਉਸ ਫੀਡਬੈਕ ਦੇ ਬਾਵਜੂਦ ਵੀ ਇਸ ਬਜਟ ਦੇ ਵਿੱਚ ਲੁਧਿਆਣਾ ਦੀ ਇੰਡਸਟਰੀ ਤੇ ਪੰਜਾਬ ਦੀ ਇੰਡਸਟਰੀ ਵਾਸਤੇ ਕੋਈ ਵੀ ਨਵੀਆਂ ਪ੍ਰੋਵੀਜ਼ਨਾਂ ਨਹੀਂ ਰੱਖੀਆਂ ਗਈਆਂ ਤੇ ਇਨਕਮ ਟੈਕਸ ਦੀ ਜਿਹੜੀ ਸਲੈਬ ਤਰਤਾਲੀ ਬੀ ਨੂੰ ਲੈ ਕੇ ਜਿਹੜੀ ਮੰਗ ਸੀ, ਉਸ ਨੂੰ ਵੀ ਪੂਰਾ ਨਹੀਂ ਕੀਤਾ। ਤਾਂ ਲੁਧਿਆਣਾ ਦੇ ਇੰਡਸਟਰੀਲਿਸਟ ਇਸ ਬਜਟ ਦੇ ਪ੍ਰਤੀ ਆਪਣੀ ਨਿਰਾਸ਼ਾ ਜ਼ਾਹਿਰ ਕਰਦੇ ਹੋਏ ਨਜ਼ਰ ਆ ਰਹੇ ਨੇ।